ਤੁਸੀਂ ਕੋਈ ਗੱਲ ਕਰ ਲਓ ਜੀ, ਬੀਜੇਪੀ ਨੇ ਸਾਰੇ ਕੰਮ ਜਿਹੜੇ ਕੀਤੇ ਆ ਉਹ ਪੰਜਾਬ ਨੂੰ ਬਰਬਾਦ ਕਰਨ ਲਈ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਲਈ, ਪੰਜਾਬ ਦੀ ਕਿਸਾਨੀ ਨੂੰ। ਕਿਉਂ ਨਹੀਂ ਜਾ ਸਕਦੇ ਪੰਜਾਬ ਦੇ ਲੋਕ ਦਿੱਲੀ? ਸਾਡੀ ਸਾਡੀ ਰਾਜਧਾਨੀ ਨਹੀਂ ਆ ਉਹ। ਦਿੱਲੀ ਦੀ ਰਾਜਧਾਨੀ 'ਚ ਵੜ ਨਹੀਂ ਸਕਦੇ, ਸਾਡੀ ਸਾਤੋਂ ਖੋਹਣ ਨੂੰ ਫਿਰਦੇ ਆ, ਇਹ ਨਹੀਂ ਕਰਨ ਦਿਆਂਗੇ।
ਬਰਨਾਲਾ ਜ਼ਿਮਨੀ ਚੋਣਾਂ ਲੈ ਕੇ ਡਾਕਟਰ ਬਲਬੀਰ ਸਿੰਘ ਜੀ ਬਰਨਾਲਾ ਪਹੁੰਚੇ ਹੈਗੇ ਆ, ਸਿਹਤ ਮੰਤਰੀ ਹੈਗੇ ਆ। ਸਰ, ਕੀ ਕਹਿਣਾ ਚਾਹੁੰਦੇ ਬਰਨਾਲਾ ਜ਼ਿਮਨੀ ਚੋਣਾਂ ਨੂੰ ਕਿਵੇਂ ਦੇਖਦੇ ਹੈਗੇ?
ਦੇਖੋ, ਜਿਹੜੇ ਲੋਕਾਂ ਨੇ ਕੰਮ ਕੀਤੇ ਆ, ਚਾਹੇ ਹਸਪਤਾਲਾਂ 'ਚ ਦਵਾਈ ਪਹੁੰਚਾਈ ਆ, ਟੇਲਾਂ 'ਤੇ ਪਾਣੀ ਪਹੁੰਚਾਇਆ, ਸਕੂਲ ਠੀਕ ਕੀਤੇ ਆ, ਨੌਕਰੀਆਂ ਦਵਾਈਆਂ ਲੋਕਾਂ ਨੂੰ, ਮਾਨ ਸਰਕਾਰ ਦੇ ਕੰਮ, ਕੇਜਰੀਵਾਲ ਦੀ ਜਿਹੜੀ ਸੋਚ ਆ ਉਹ ਰਾਸ ਆ ਗਈ ਹੈ ਤੇ ਪੰਜਾਬ ਦੇ ਲੋਕ ਚਾਰ ਦੀਆਂ ਚਾਰੋਂ ਸੀਟਾਂ ਜਿਹੜੀਆਂ ਅਰਵਿੰਦ ਕੇਜਰੀਵਾਲ ਦੀ ਝੋਲੀ 'ਚ ਪਾਉਣ ਲਈ ਤਿਆਰ ਹੈ, ਮਾਨ ਸਾਹਿਬ ਦੀ ਝੋਲੀ 'ਚ ਪਾਉਣ ਲਈ ਤਿਆਰ ਹੈ।
ਸਰ, ਆਸ਼ਾ ਵਰਕਰਾਂ ਵੱਲੋਂ ਵੀ ਮੰਗਾਂ ਨੂੰ ਲੈ ਕੇ ਸਰਕਾਰ ਪ੍ਰਤੀ ਨਹੀਂ ਕਿਹਾ ਜਾ ਰਿਹਾ ਵਾਰ-ਵਾਰ, ਕਿਵੇਂ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਦੇਖੋ, ਜਿਹੜੀ ਆਸ਼ਾ ਵਰਕਰ ਉਹਨਾਂ ਨਾਲ ਪਹਿਲਾਂ ਸਾਡੀ ਮੀਟਿੰਗ ਹੋਈ ਸੀ ਜਦੋਂ ਜਲੰਧਰ ਦੀ ਬਾਈ ਇਲੈਕਸ਼ਨ ਸੀ, ਅਸੀਂ ਉਹ ਵਾਅਦਾ ਪੂਰਾ ਕਰਤਾ, ਅੱਗੇ ਵੀ ਉਹਨਾਂ ਦੇ ਕਰਾਂਗੇ। ਮੈਂ ਉਹਦੀ ਸਾਰੀ ਆਪਣਾ ਤਿਆਰ ਵੀ ਕਰਾ ਲਿਆ ਖਰੜਾ। ਜਿਸ ਤਰ੍ਹਾਂ ਪੰਜਾਬ ਸਰਕਾਰ ਉਹਨਾਂ ਨੂੰ ਪੈਸੇ ਦੇ ਰਹੀ ਹੈ, ਕੇਂਦਰ ਤੋਂ ਵੀ ਲੈ ਕੇ ਆਊਂਗਾ। ਪਹਿਲਾਂ ਇੰਸ਼ੋਰੈਂਸ ਲੈ ਕੇ ਆਇਆ ਸੀਗਾ, ਉਹਨਾਂ ਦਾ ਅਸੀਂ ਪੂਰਾ ਮਾਣ ਸਤਿਕਾਰ ਕਰਾਂਗੇ। ਪਿਆਰ ਦੀਆਂ ਲਾਡਲੀਆਂ ਧੀਆਂ ਹੈਗੀਆਂ, ਵਿਸ਼ਵਾਸ ਰੱਖੋ, ਸਾਰਿਆਂ ਦਾ ਕਰ ਰਹੇ ਹਾਂ ਜੀ, ਸਾਰਿਆਂ ਨੂੰ ਕਰਾਂਗੇ ਜੀ।
ਆਮ ਆਦਮੀ ਪਾਰਟੀ ਦਾ ਗੜ੍ਹ ਵੀ ਮੰਨਿਆ ਜਾ ਰਿਹਾ ਹੈਗਾ, ਬਰਨਾਲਾ ਹੋਵੇ ਚਾਹੇ ਸੰਗਰੂਰ ਹੋਵੇ, ਬਰਨਾਲਾ ਵੀ ਪਹੁੰਚੇ ਹੈਗੇ ਆ। ਬੀਜੇਪੀ ਪਾਰਟੀ ਕਹਿ ਰਹੀ ਹੈ ਵੀ ਮੈਂ ਅਸੀਂ ਜਿੱਤਾਂਗੇ, ਕਿਵੇਂ ਦੇਖੋਗੇ ਸਰ?
ਉਹ ਬੀਜੇਪੀ ਦਾ ਜੋ ਮਰਜ਼ੀ ਕਹੀ ਚਲੇ ਜੀ, ਬੀਜੇਪੀ ਨੇ ਪੰਜਾਬ ਨੂੰ ਬਰਬਾਦ ਕਰਨ ਦਾ ਤਹੱਈਆ ਕੀਤਾ ਹੋਇਆ ਜੀ। ਗੱਲ ਚਾਹੇ ਚੰਡੀਗੜ੍ਹ ਦੇ ਮੁੱਦੇ ਦੀ ਹੋਵੇ, ਗੱਲ ਚਾਹੇ ਜਿਹੜੇ ਵਿਦੇਸ਼ਾਂ ਵਿੱਚ ਰਹਿੰਦੇ ਭਾਰਤੀ ਆ, ਖਾਸ ਕਰਕੇ ਪੰਜਾਬੀ ਆ, ਉਹਨਾਂ ਦੀ ਹੋਵੇ, ਗੱਲ ਨਸ਼ਿਆਂ ਦੀ ਹੋਵੇ। ਨਸ਼ੇ ਕਿੱਥੋਂ ਆ ਰਹੇ ਆ ਜੀ? ਪਾਕਿਸਤਾਨ ਤੋਂ ਆ ਰਹੇ ਆ, ਗੁਜਰਾਤ ਤੋਂ ਆ ਰਹੇ ਆ। ਸੋ ਕਣਕ ਨਹੀਂ, ਮਤਲਬ ਜਿਹੜਾ ਝੋਨਾ ਨਹੀਂ ਚੱਕਣ ਦੇਣਾ, ਉਹ ਝੋਨਾ ਚੱਕਣ ਦੀ ਹੋਵੇ, ਤੁਸੀਂ ਕੋਈ ਗੱਲ ਕਰ ਲਓ ਜੀ, ਬੀਜੇਪੀ ਨੇ ਸਾਰੇ ਕੰਮ ਜਿਹੜੇ ਕੀਤੇ ਆ ਉਹ ਪੰਜਾਬ ਨੂੰ ਬਰਬਾਦ ਕਰਨ ਲਈ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਲਈ, ਪੰਜਾਬ ਦੀ ਕਿਸਾਨੀ ਨੂੰ। ਕਿਉਂ ਜੀ ਪੰਜਾਬ ਦੇ ਕਿਸਾਨ ਕਿਉਂ ਨਹੀਂ ਜਾ ਸਕਦੇ? ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਦੇ ਆ ਜੀ ਇਹ? ਕਿਉਂ ਨਹੀਂ ਜਾ ਸਕਦੇ ਪੰਜਾਬ ਦੇ ਲੋਕ ਦਿੱਲੀ? ਸਾਡੀ ਸਾਡੀ ਰਾਜਧਾਨੀ ਨਹੀਂ ਆ ਉਹ। ਦਿੱਲੀ ਦੀ ਰਾਜਧਾਨੀ 'ਚ ਵੜ ਨਹੀਂ ਸਕਦੇ, ਸਾਡੀ ਸਾਤੋਂ ਖੋਹਣ ਨੂੰ ਫਿਰਦੇ ਆ, ਇਹ ਨਹੀਂ ਕਰਨ ਦਿਆਂਗੇ ਉਹਨਾਂ ਨੂੰ ਸੂਬੇ 'ਚ।
ਸੁਖਬੀਰ ਬਾਦਲ ਵੱਲੋਂ ਅਸਤੀਫਾ ਦਿੱਤਾ ਗਿਆ, ਕਿਵੇਂ ਦੇਖਦੇ ਹੋ ਸਰ?
ਮੈਂ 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 ਅਕਾਲੀ ਦਲ ਨੂੰ ਜਿਹੜੀ ਵਧਾਈ ਦਿੰਦਾ ਜੀ ਕਿ ਉਹਨਾਂ ਦਾ ਹੁਣ ਛੁਟਕਾਰਾ ਹੋ ਗਿਆ ਤੇ ਹੁਣ ਸ਼ਾਇਦ ਉਹ ਤਰੱਕੀ ਕਰਨਗੇ। ਉਹ ਕਹਿੰਦੇ ਹੁੰਦੇ ਦੇਰ ਨਾਲ ਲਿਆ ਗਿਆ ਹੋਇਆ ਸਹੀ ਫੈਸਲਾ, ਬਹੁਤ ਪਹਿਲਾਂ ਲੈਣਾ ਚਾਹੀਦਾ ਸੀ। ਅਕਾਲੀ ਦਲ ਦਾ ਥੋੜ੍ਹਾ ਮੋਟਾ ਬਚਾਅ ਹੋ ਜਾਣਾ ਸੀ, ਬਟ ਉਹਨਾਂ ਨੇ ਗੱਲ ਸਿਰੇ ਲਾ ਕੇ ਜਦੋਂ ਕੋਈ ਰਸਤਾ ਨਹੀਂ ਰਿਹਾ ਤਾਂ ਦਿੱਤਾ ਉਹਨਾਂ ਨੇ। ਚਲੋ ਇਹ ਉਹਨਾਂ ਦਾ ਇੰਟਰਨਲ ਮੈਟਰ ਹੈ ਜੀ, ਮੈਂ ਬਹੁਤਾ ਨਹੀਂ ਇਹਦੇ 'ਤੇ ਕਹਿੰਦਾ, ਬਟ ਸ਼ਾਇਦ ਕਿਤੇ ਨਾ ਕਿਤੇ ਕੋਈ ਜਿਹੜਾ ਇਹਦੇ 'ਚ ਅਕਾਲੀ ਦਲ ਦਾ ਭਲਾ ਹੀ ਹੋਊਗਾ ਜੀ।
ਸੋ ਸਿਹਤ ਮੰਤਰੀ ਬਲਬੀਰ ਸਿੰਘ ਵੱਲੋਂ ਜਿਹੜਾ ਹੈਗਾ ਬਰਨਾਲਾ ਜ਼ਿਮਨੀ ਚੋਣਾਂ ਨੂੰ ਲੈ ਕੇ ਐਲਾਨ ਕੀਤਾ ਗਿਆ ਹੈਗਾ, ਬਰਨਾਲਾ ਜ਼ਿਮਨੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਵੱਡੇ ਮਾਰਜਨ ਨਾਲ ਵੋਟਾਂ ਨੂੰ ਲੈ ਕੇ ਜਿਹੜਾ ਹੈਗਾ ਜਿੱਤ ਪ੍ਰਾਪਤ ਕਰੇਗੀ। Cameraman Jatinder Dharminder Singh Dhaliwal, Daily Post Punjab Haryana Himachal, Barnala.
ਤੁਸੀਂ ਕੋਈ ਗੱਲ ਕਰ ਲਓ ਜੀ, ਬੀਜੇਪੀ ਨੇ ਸਾਰੇ ਕੰਮ ਜਿਹੜੇ ਕੀਤੇ ਆ ਉਹ ਪੰਜਾਬ ਨੂੰ ਬਰਬਾਦ ਕਰਨ ਲਈ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਲਈ, ਪੰਜਾਬ ਦੀ ਕਿਸਾਨੀ ਨੂੰ। ਕਿਉਂ ਨਹੀਂ ਜਾ ਸਕਦੇ ਪੰਜਾਬ ਦੇ ਲੋਕ ਦਿੱਲੀ? ਸਾਡੀ ਸਾਡੀ ਰਾਜਧਾਨੀ ਨਹੀਂ ਆ ਉਹ। ਦਿੱਲੀ ਦੀ ਰਾਜਧਾਨੀ 'ਚ ਵੜ ਨਹੀਂ ਸਕਦੇ, ਸਾਡੀ ਸਾਤੋਂ ਖੋਹਣ ਨੂੰ ਫਿਰਦੇ ਆ, ਇਹ ਨਹੀਂ ਕਰਨ ਦਿਆਂਗੇ।
ਬਰਨਾਲਾ ਜ਼ਿਮਨੀ ਚੋਣਾਂ ਲੈ ਕੇ ਡਾਕਟਰ ਬਲਬੀਰ ਸਿੰਘ ਜੀ ਬਰਨਾਲਾ ਪਹੁੰਚੇ ਹੈਗੇ ਆ, ਅ, ਸਿਹਤ ਮੰਤਰੀ ਹੈਗੇ ਆ। ਸਰ, ਕੀ ਕਹਿਣਾ ਚਾਹੁੰਦੇ ਬਰਨਾਲਾ ਜ਼ਿਮਨੀ ਚੋਣਾਂ ਨੂੰ ਕਿਵੇਂ ਦੇਖਦੇ ਹੈਗੇ?
ਦੇਖੋ, ਜਿਹੜੇ ਲੋਕਾਂ ਨੇ ਕੰਮ ਕੀਤੇ ਆ, ਚਾਹੇ ਹਸਪਤਾਲਾਂ 'ਚ ਦਵਾਈ ਪਹੁੰਚਾਈ ਆ, ਟੇਲਾਂ 'ਤੇ ਪਾਣੀ ਪਹੁੰਚਾਇਆ, ਸਕੂਲ ਠੀਕ ਕੀਤੇ ਆ, ਨੌਕਰੀਆਂ ਦਵਾਈਆਂ ਲੋਕਾਂ ਨੂੰ, ਮਾਨ ਸਰਕਾਰ ਦੇ ਕੰਮ, ਕੇਜਰੀਵਾਲ ਦੀ ਜਿਹੜੀ ਸੋਚ ਆ ਉਹ ਰਾਸ ਆ ਗਈ ਹੈ ਤੇ ਪੰਜਾਬ ਦੇ ਲੋਕ ਚਾਰ ਦੀਆਂ ਚਾਰੋਂ ਸੀਟਾਂ ਜਿਹੜੀਆਂ ਅਰਵਿੰਦ ਕੇਜਰੀਵਾਲ ਦੀ ਝੋਲੀ 'ਚ ਪਾਉਣ ਲਈ ਤਿਆਰ ਹੈ, ਮਾਨ ਸਾਹਿਬ ਦੀ ਝੋਲੀ 'ਚ ਪਾਉਣ ਲਈ ਤਿਆਰ ਹੈ।
ਸਰ, ਆਸ਼ਾ ਵਰਕਰਾਂ ਵੱਲੋਂ ਵੀ ਮੰਗਾਂ ਨੂੰ ਲੈ ਕੇ ਸਰਕਾਰ ਪ੍ਰਤੀ ਨਹੀਂ ਕਿਹਾ ਜਾ ਰਿਹਾ ਵਾਰ-ਵਾਰ, ਕਿਵੇਂ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਦੇਖੋ, ਜਿਹੜੀ ਆਸ਼ਾ ਵਰਕਰ ਉਹਨਾਂ ਨਾਲ ਪਹਿਲਾਂ ਸਾਡੀ ਮੀਟਿੰਗ ਹੋਈ ਸੀ ਜਦੋਂ ਜਲੰਧਰ ਦੀ ਬਾਈ ਇਲੈਕਸ਼ਨ ਸੀ, ਅਸੀਂ ਉਹ ਵਾਅਦਾ ਪੂਰਾ ਕਰਤਾ, ਅੱਗੇ ਵੀ ਉਹਨਾਂ ਦੇ ਕਰਾਂਗੇ। ਮੈਂ ਉਹਦੀ ਸਾਰੀ ਆਪਣਾ ਤਿਆਰ ਵੀ ਕਰਾ ਲਿਆ ਖਰੜਾ, ਜਿਸ ਤਰ੍ਹਾਂ ਪੰਜਾਬ ਸਰਕਾਰ ਉਹਨਾਂ ਨੂੰ ਪੈਸੇ ਦੇ ਰਹੀ ਹੈ, ਕੇਂਦਰ ਤੋਂ ਵੀ ਲੈ ਕੇ ਆਊਂਗਾ। ਪਹਿਲਾਂ ਇੰਸ਼ੋਰੈਂਸ ਲੈ ਕੇ ਆਇਆ ਸੀਗਾ, ਉਹਨਾਂ ਦਾ ਅਸੀਂ ਪੂਰਾ ਮਾਣ ਸਤਿਕਾਰ ਕਰਾਂਗੇ। ਪਿਆਰ ਦੀਆਂ ਲਾਡਲੀਆਂ ਧੀਆਂ ਹੈਗੀਆਂ, ਵਿਸ਼ਵਾਸ ਰੱਖੋ, ਸਾਰਿਆਂ ਦਾ ਕਰ ਰਹੇ ਹਾਂ ਜੀ, ਸਾਰਿਆਂ ਨੂੰ ਕਰਾਂਗੇ ਜੀ।
ਆਮ ਆਦਮੀ ਪਾਰਟੀ ਦਾ ਗੜ੍ਹ ਵੀ ਮੰਨਿਆ ਜਾ ਰਿਹਾ ਹੈਗਾ ਬਰਨਾਲਾ ਸ- ਹੋਵੇ ਚਾਹੇ ਸੰਗਰੂਰ ਹੋਵੇ, ਬਰਨਾਲਾ ਵੀ ਪਹੁੰਚੇ ਹੈਗੇ ਆ। ਬੀਜੇਪੀ ਪਾਰਟੀ ਕਹਿ ਰਹੀ ਹੈ ਵੀ ਮੈਂ ਅਸੀਂ ਜਿੱਤਾਂਗੇ, ਜਾਂ ਕਿਵੇਂ ਦੇਖੋਗੇ ਸਰ?
ਉਹ ਬੀਜੇਪੀ ਦਾ ਜੋ ਮਰਜ਼ੀ ਕਹੀ ਚਲੇ ਜੀ, ਬੀਜੇਪੀ ਨੇ ਪੰਜਾਬ ਨੂੰ ਬਰਬਾਦ ਕਰਨ ਦਾ ਤਹੱਈਆ ਕੀਤਾ ਹੋਇਆ ਜੀ। ਗੱਲ ਚਾਹੇ ਚੰਡੀਗੜ੍ਹ ਦੇ ਮੁੱਦੇ ਦੀ ਹੋਵੇ, ਗੱਲ ਚਾਹੇ ਜਿਹੜੇ ਵਿਦੇਸ਼ਾਂ ਵਿੱਚ ਰਹਿੰਦੇ ਭਾਰਤੀ ਆ, ਖਾਸ ਕਰਕੇ ਪੰਜਾਬੀ ਆ, ਉਹਨਾਂ ਦੀ ਹੋਵੇ, ਗੱਲ ਨਸ਼ਿਆਂ ਦੀ ਹੋਵੇ। ਨਸ਼ੇ ਕਿੱਥੋਂ ਆ ਰਹੇ ਆ ਜੀ? ਪਾਕਿਸਤਾਨ ਤੋਂ ਆ ਰਹੇ ਆ, ਗੁਜਰਾਤ ਤੋਂ ਆ ਰਹੇ ਆ। ਸੋ ਕਣਕ ਨਹੀਂ, ਮਤਲਬ ਜਿਹੜਾ ਝੋਨਾ ਨਹੀਂ ਚੱਕਣ ਦੇਣਾ, ਉਹ ਝੋਨਾ ਚੱਕਣ ਦੀ ਹੋਵੇ, ਤੁਸੀਂ ਕੋਈ ਗੱਲ ਕਰ ਲਓ ਜੀ, ਬੀਜੇਪੀ ਨੇ ਸਾਰੇ ਕੰਮ ਜਿਹੜੇ ਕੀਤੇ ਆ ਉਹ ਪੰਜਾਬ ਨੂੰ ਬਰਬਾਦ ਕਰਨ ਲਈ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਲਈ, ਪੰਜਾਬ ਦੀ ਕਿਸਾਨੀ ਨੂੰ। ਕਿਉਂ ਜੀ ਪੰਜਾਬ ਦੇ ਕਿਸਾਨ ਕਿਉਂ ਨਹੀਂ ਜਾ ਸਕਦੇ? ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗਦੇ ਆ ਜੀ ਇਹ? ਕਿਉਂ ਨਹੀਂ ਜਾ ਸਕਦੇ ਪੰਜਾਬ ਦੇ ਲੋਕ ਦਿੱਲੀ? ਸਾਡੀ ਸਾਡੀ ਰਾਜਧਾਨੀ ਨਹੀਂ ਆ ਉਹ, ਦਿੱਲੀ ਦੀ ਰਾਜਧਾਨੀ 'ਚ ਵੜ ਨਹੀਂ ਸਕਦੇ, ਸਾਡੀ ਸਾਤੋਂ ਖੋਹਣ ਨੂੰ ਫਿਰਦੇ ਆ, ਇਹ ਨਹੀਂ ਕਰਨ ਦਿਆਂਗੇ ਉਹਨਾਂ ਨੂੰ ਸੂਬੇ 'ਚ।
ਸੁਖਬੀਰ ਬਾਦਲ ਵੱਲੋਂ ਅਸਤੀਫਾ ਦਿੱਤਾ ਗਿਆ, ਕਿਵੇਂ ਦੇਖਦੇ ਹੋ ਸਰ?
ਮੈਂ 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 ਅਕਾਲੀ ਦਲ ਨੂੰ ਜਿਹੜੀ ਵਧਾਈ ਦਿੰਦਾ ਜੀ ਕਿ ਉਹਨਾਂ ਦਾ ਹੁਣ ਛੁਟਕਾਰਾ ਹੋ ਗਿਆ ਤੇ ਹੁਣ ਸ਼ਾਇਦ ਉਹ ਤਰੱਕੀ ਕਰਨਗੇ। ਉਹ ਕਹਿੰਦੇ ਹੁੰਦੇ ਦੇਰ ਨਾਲ ਲਿਆ ਗਿਆ ਹੋਇਆ ਸਹੀ ਫੈਸਲਾ, ਬਹੁਤ ਪਹਿਲਾਂ ਲੈਣਾ ਚਾਹੀਦਾ ਸੀ, ਅਕਾਲੀ ਦਲ ਦਾ ਥੋੜ੍ਹਾ ਮੋਟਾ ਬਚਾਅ ਹੋ ਜਾਣਾ ਸੀ, ਬਟ ਉਹਨਾਂ ਨੇ ਗੱਲ ਸਿਰੇ ਲਾ ਕੇ ਜਦੋਂ ਕੋਈ ਰਸਤਾ ਨਹੀਂ ਰਿਹਾ ਤਾਂ ਦਿੱਤਾ ਉਹਨਾਂ ਨੇ। ਚਲੋ ਇਹ ਉਹਨਾਂ ਦਾ ਇੰਟਰਨਲ ਮੈਟਰ ਹੈ ਜੀ, ਮੈਂ ਬਹੁਤਾ ਨਹੀਂ ਇਹਦੇ 'ਤੇ ਕਹਿੰਦਾ, ਬਟ ਸ਼ਾਇਦ ਕਿਤੇ ਨਾ ਕਿਤੇ ਕੋਈ ਜਿਹੜਾ ਇਹਦੇ 'ਚ ਅਕਾਲੀ ਦਲ ਦਾ ਭਲਾ ਹੀ ਹੋਊਗਾ ਜੀ।
ਸੋ ਸਿਹਤ ਮੰਤਰੀ ਬਲਬੀਰ ਸਿੰਘ ਵੱਲੋਂ ਅ, ਜਿਹੜਾ ਹੈਗਾ ਬਰਨਾਲਾ ਜ਼ਿਮਨੀ ਚੋਣਾਂ ਨੂੰ ਲੈ ਕੇ ਐਲਾਨ ਕੀਤਾ ਗਿਆ ਹੈਗਾ, ਬਰਨਾਲਾ ਜ਼ਿਮਨੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਵੱਡੇ ਮਾਰਜਨ ਨਾਲ ਵੋਟਾਂ ਨੂੰ ਲੈ ਕੇ ਜਿਹੜਾ ਹੈਗਾ ਜਿੱਤ ਪ੍ਰਾਪਤ ਕਰੇਗੀ। Cameraman Jatinder Dharminder Singh Dhaliwal, Daily Post Punjab Haryana Himachal, Barnala.